90,000 ਦੇ ਵਿੱਚ ਅਮਰੀਕਾ ਦਾ visa, ਇਹ ਕਿਵੇਂ ਪੋਸੀਬਲ?
ਪਹਿਲਾਂ ਆਸਟ੍ਰੇਲੀਆ ਦਾ ਟ੍ਰੈਂਡ ਸੀ, ਨਿਊਜ਼ੀਲੈਂਡ ਦਾ ਟ੍ਰੈਂਡ ਸੀ, ਪੰਜ ਪੰਜ ਬੈਂਡ ਦੇ ਲੋਕੀ ਆਸਟ੍ਰੇਲੀਆ, ਨਿਊਜ਼ੀਲੈਂਡ ਚਲ ਗਏ, ਕੈਨੇਡਾ ਦਾ ਟ੍ਰੈਂਡ ਆ ਗਿਆ। ਹੁਣ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਹੈਗਾ ਅਮਰੀਕਾ, ਜਿਹੜਾ ਕਿ ਵਰਲਡ ਚੋਂ ਪਹਿਲੇ ਨੰਬਰ ਦੀ ਪਾਵਰ ਆ।
ਸਰਪੰਚ ਕਹਿੰਦੇ ਆ।
ਜੇ ਬੱਚਾ ਬਾਹਰ ਭੇਜਣਾ ਤਾਂ 50 ਲੱਖ ਲੱਗੂਗਾ। ਉਹ ਵਾਲੀਆਂ ਚੀਜ਼ਾਂ ਦਿਮਾਗ ਚੋਂ ਕੱਢ ਦੇਣ ਸਾਰੇ। ਹੁਣ ਇੱਕੋ ਇੱਕ ਆ, 12ਵੀਂ ਕੀਤੀ ਆ ਤਾਂ America student visa apply ਕਰਨ, ਉਹ ਵੀ ਸਿਰਫ ਤੇ ਸਿਰਫ 90,000 ਚ ਹਾਸਲ ਕਰੋ visa.
90,000 ਇੰਨਾ ਘੱਟ ਮੁੱਲ, ਕਿਤੇ ਐ ਨਾ ਹੋਵੇ ਵੀ 90,000 ਲੋਕ ਭਰ ਕੇ ਤੁਹਾਨੂੰ ਲੱਭਦੇ ਰਹਿ ਜਾਣ, ਕਿਉਂਕਿ ਯਕੀਨ ਕਰਨਾ ਵੀ ਬੜਾ ਔਖਾ ਹੁੰਦਾ ਵੀ ਇੰਨੇ ਘੱਟ ਬੰਦੇ ਪੈਸੇ ਭੇਜੀ ਜਾਂਦਾ।
ਦੇਖੋ, ਅਸੀਂ ਕਰ ਰਹੇ ਹਾਂ ਇਸੇ ਕਰਕੇ ਇੱਕ ਅਵੇਅਰਨੈਸ ਸੈਮੀਨਾਰ ਆਰਗੇਨਾਈਜ਼ 20 ਅਪ੍ਰੈਲ ਦਿਨ ਸ਼ਨੀਵਾਰ, AB Clark hotel near Narendra cinema, Jalandhar 'ਚ ਆਪਾਂ ਅਮਰੀਕਾ ਸਟੂਡੈਂਟ visa ਦਾ ਸੈਮੀਨਾਰ ਇਸੇ ਕਰਕੇ ਆਰਗੇਨਾਈਜ਼ ਕੀਤਾ ਆ ਕਿ ਬੱਚੇ ਆਪਣੇ ਮਾਪਿਓ ਦੇ ਨਾਲ ਵਿਦ ਡਾਕੂਮੈਂਟ ਉੱਥੇ ਵਿਜ਼ਿਟ ਕਰਨ, ਤਾਂ ਜੋ ਉਹਨਾਂ ਨੂੰ ਕੱਲੀ ਕੱਲੀ ਚੀਜ਼ ਬਰੀਫਲੀ ਪਤਾ ਲੱਗੇ ਕਿ 90,000 ਰੁਪਏ ਦੇ ਵਿੱਚ ਅਸੀਂ ਅਮਰੀਕਾ ਦਾ visa ਕਿੱਦਾਂ ਲਾ। 12ਵੀਂ ਕੀਤੀ ਆ, ਗ੍ਰੈਜੂਏਸ਼ਨ ਕੀਤੀ ਆ, ਪੜ੍ਹਾਈ 'ਚ ਗੈਪ ਆ, ਆਪਾਂ ਬਹੁਤ ਘੱਟ ਪੈਸਿਆਂ 'ਚ ਅਮਰੀਕਾ ਚੱਲ ਜਾਣਾ ਤੇ ਕਿੱਲਾ ਵੇਚਣਾ ਨਹੀਂ, ਉੱਧਰ ਜਾ ਕੇ ਕੰਮ ਕਰਕੇ ਦੁਬਾਰਾ ਇੱਧਰ ਕਿੱਲੇ ਲੈਣੇ ਆ।
ਵਾਹ।
ਵਧੀਆ ਪ੍ਰੋਸੈਸ ਆ, ਜੈਨੂਅਨ ਪ੍ਰੋਸੈਸ ਆ। 5 ਸਾਲ ਦਾ visa ਇੱਕ ਵਾਰ 'ਚ ਮਿਲ ਜਾਣਾ, F1 category, 5 ਸਾਲ ਦਾ ਸਟੂਡੈਂਟ visa ਇੱਕੋ ਵਾਰ 'ਚ। 2 ਤੋਂ 3 ਮਿੰਟ ਦੀ ਇੰਟਰਵਿਊ ਹੋਣੀ ਆ। ਉਹ ਇੰਟਰਵਿਊ ਦੀ ਤਿਆਰੀ ਵੀ ਅਸੀਂ ਕਰਾਉਣੀ ਆ। ਬੱਚੇ ਨੂੰ ਐਂ ਤਿਆਰ ਕਰਕੇ ਭੇਜਾਂਗੇ ਕਿ ਜਿਹੜਾ ਉਹ visa ਲੈ ਸਕੇ।
ਮਤਲਬ ਪੰਜਾਬੀ ਜੇ ਬਾਹਰ ਜਾਂਦਾ, ਉਹ ਕੋਈ ਸਟੱਡੀ ਕਰਨਾ ਤਾਂ ਉਹਨਾਂ ਦਾ ਮੇਨ ਟਾਰਗੇਟ ਨਹੀਂ ਹੁੰਦਾ, ਮੇਨ ਤਾਂ ਲੋਕ ਪੱਕੇ ਹੋਣ ਜਾਂਦੇ ਨੇ।
ਕਰਨ ਜੀ, ਇਹੀ ਤਾਂ ਗੱਲ ਆ। ਹੁਣ ਜਿਹੜੇ ਬੱਚੇ ਨੇ 2015 ਦੇ ਵਿੱਚ, 16 ਦੇ ਵਿੱਚ, 17, 18, 19 ਦੇ ਵਿੱਚ 12ਵੀਂ ਕੀਤੀ ਆ, ਉਹਦਾ ਤਾਂ ਪਹਿਲਾਂ ਹੀ ਇੱਥੋਂ ਪੜ੍ਹਾਈ ਤੋਂ ਟੱਚ ਟੁੱਟ ਚੁੱਕਾ ਆ ਤੇ ਉਹ ਸਿੱਧਾ ਅਮਰੀਕਾ ਦੀ ਪੜ੍ਹਾਈ ਜਾ ਕੇ ਕਿੱਦਾਂ ਕਰ ਲੂਗਾ? ਇਹ ਤਾਂ ਇੱਕ ਜ਼ਰੀਆ visa ਲੈਣ ਦਾ, ਇਹ ਤਾਂ ਅਮਰੀਕਾ ਪਹੁੰਚਣ ਦਾ ਜ਼ਰੀਆ ਆ ਕਿ ਇੱਕ ਜੈਨੂਅਨ ਆ visa, ਜੈਨੂਅਨ ਆ, ਇੱਥੋਂ ਜਹਾਜ਼ 'ਚ ਬਹਿਣਾ, ਉੱਥੇ ਉੱਤਰ ਜਾਣਾ 5 ਸਾਲ ਦੇ ਵੀਜ਼ੇ ਦੇ ਨਾਲ। ਸੋ ਇਹ ਵੀ ਫਰਕ ਆ। ਤੀਜਾ ਫਰਕ ਕੰਮ ਦਾ ਕਿ ਕੈਨੇਡਾ 'ਚ ਹੁਣ ਸਾਨੂੰ ਕਾਲਾਂ ਵੀ ਆਉਂਦੀਆਂ ਬੱਚਿਆਂ ਦੀਆਂ ਜਿਹੜੇ ਗਏ ਆ ਕਿ ਕੰਮ ਬਹੁਤ ਘੱਟ ਆ। ਸਾਡੇ ਰਿਸ਼ਤੇਦਾਰ ਵੀ ਗਏ ਆ, ਉਹ ਵੀ ਦੱਸਦੇ ਆ ਕੰਮ ਘੱਟ ਆ, ਯਾਰ ਦੋਸਤ ਆ, ਉਹ ਵੀ ਦੱਸਦੇ ਆ। ਤੇ ਅਮਰੀਕਾ ਦੇ ਵਿੱਚ ਇੱਦਾਂ ਦੀ ਨਹੀਂ ਗੱਲ ਹੈਗੀ। ਉੱਥੇ ਤਾਂ ਕੰਮ ਵਾਸਤੇ ਹਜੇ ਵੀ ਲੋਕਾਂ ਨੂੰ ਬੰਦੇ ਚਾਹੀਦੇ ਆ, ਤਾਂ ਹੀ ਤਾਂ ਉਹਨਾਂ ਨੇ visa ਸਟਾਰਟ ਕੀਤਾ ਇਹ।
ਬਿਲਕੁਲ। ਬਟ ਯਾਨੀ ਜਿਹਦਾ ਪਾਸਪੋਰਟ ਖਾਲੀ, ਉਹਦੇ ਪਾਸਪੋਰਟ ਤੇ ਪਹਿਲਾ visa ਅਮਰੀਕਾ ਦਾ 90,000 ਚ ਲੱਗ ਜੂ, ਜਿਹੜਾ ਕਿਤੇ ਕਿਸੇ ਮੁਲਕ 'ਚ ਨਹੀਂ ਗਿਆ।
90,000 ਚ ਲੱਗ ਜੂਗਾ ਜੀ, ਜਿਹੜਾ ਕਿਸੇ ਮੁਲਕ 'ਚ ਨਹੀਂ ਗਿਆ। ਬਸ ਸ਼ਰਤ ਇਹ ਆ ਕਿ ਬੱਚਾ ਵਧੀਆ ਤਰੀਕੇ ਦੇ ਨਾਲ ਪ੍ਰੈਪਰੇਸ਼ਨ ਕਰੇ, ਸਾਡੇ ਕੋਲ ਆ ਕੇ ਜਿੱਦਾਂ ਜਿੱਦਾਂ ਅਸੀਂ ਪੜ੍ਹਾਉਂਦੇ ਆ ਉੱਦਾਂ ਉੱਦਾਂ ਪੜ੍ਹੇ। ਹੁਣ ਭਾਜੀ 2014 ਤੋਂ ਵੀਜ਼ੇ ਲੈ ਰਹੇ ਆ ਅਮਰੀਕਾ ਦੇ, ਕੁਛ ਤਾਂ ਵੱਖਰਾ ਐਕਸਪੀਰੀਅੰਸ ਹੋਊਗਾ ਬਾਕੀਆਂ ਨਾਲੋਂ।
ਜਦੋਂ ਬਾਹਰ ਦਾ ਲਾਉਣੀ ਹੋਵੇ ਫਾਈਲ, ਲੋਕਾਂ ਦੇ ਮਨ 'ਚ ਹੁੰਦਾ ਕਿ ਤੁਹਾਡੇ ਅਕਾਊਂਟ ਦੇ ਵਿੱਚ 8-10 ਲੱਖ ਰੁਪਏ ਚਾਹੀਦਾ ਹੈਗਾ, ਉਹ ਹਿਸਟਰੀ ਵੀ ਚਾਹੀਦੀ, ਉਹ ਦਿਖਾਉਣਾ ਪਊਗਾ। ਕੀ ਇੱਧਰ ਵੀ ਲੋੜ ਪਏਗੀ ਉਹ ਜੀ?
ਸੋ ਇਹਦੇ ਵਿੱਚ ਵੀ ਫੰਡਾਂ ਦੀ ਲੋੜ ਹੈਗੀ ਆ, ਪਰ ਸਿਰਫ ਇੱਕ ਦਿਨ ਪੁਰਾਣੇ ਚਾਹੀਦੇ ਆ। ਅੱਜ ਪਾਓ, ਕੱਲ੍ਹ ਸ਼ੋਅ ਕਰ ਲਓ। ਇਹ ਆਸਟ੍ਰੇਲੀਆ, ਨਿਊਜ਼ੀਲੈਂਡ ਵਾਂਗ ਨਹੀਂ ਹੈਗਾ ਵੀ 6-6 ਮਹੀਨੇ, 3-3 ਮਹੀਨੇ ਪੁਰਾਣੇ ਫੰਡ ਚਾਹੀਦੇ ਆ। ਇਹ ਪ੍ਰੋਸੈਸ ਹੀ ਬਹੁਤ ਸੌਖਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ। ਸਾਡੇ ਖਾਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਫਿਊਚਰ ਬਾਰੇ ਗੱਲ ਹੋਏਗੀ, ਕਿਉਂਕਿ ਫਿਊਚਰ ਨੂੰ ਲੈ ਕੇ ਜਿਹੜਾ ਇਹ ਸਮਾਂ ਚੱਲ ਰਿਹਾ, ਸਾਰੇ ਚਿੰਤਾ 'ਚ ਨੇ। ਕੋਈ ਬਾਹਰ ਜਾਣਾ ਚਾਹੁੰਦਾ ਹੈ, ਕੈਨੇਡਾ ਦੀ ਗੱਲ ਹੁੰਦੀ ਸੀਗੀ, ਆਸਟ੍ਰੇਲੀਆ ਦੀ, ਇੰਗਲੈਂਡ ਦੀ, ਤੇ ਇੱਕ ਮਾਰਕੀਟ ਦੇ ਵਿੱਚ ਵੱਡਾ ਧਮਾਕਾ ਕੀਤਾ ਹੈ ਕੈਰੀਅਰ ਦਿਸ਼ਾ ਇਮੀਗ੍ਰੇਸ਼ਨ ਜਲੰਧਰ ਵਾਲਿਆਂ ਨੇ। 90,000 ਦੇ ਵਿੱਚ visa ਆ ਜਾਊਗਾ ਕਹਿੰਦੇ ਅਮਰੀਕਾ ਦਾ। ਸਾਡੇ ਨਾਲ ਗੁਰਵਿੰਦਰ ਜੀ ਨੇ, ਬਾਈ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ।
ਸਤਿ ਸ਼੍ਰੀ ਅਕਾਲ ਕਰਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਇਸ ਮੰਚ ਤੇ ਸੱਦਣ ਲਈ।
90,000 ਦੇ ਵਿੱਚ ਅਮਰੀਕਾ ਦਾ visa, ਇਹ ਕਿਵੇਂ ਪੋਸੀਬਲ ਹੈ?
ਜੀ। ਦੇਖੋ, ਸਟੂਡੈਂਟ visa ਆ ਜੀ, ਜਿਹੜੇ ਬੱਚਿਆਂ ਨੇ 12ਵੀਂ ਕੀਤੀ ਆ, ਪਲੱਸ 2 ਕੀਤੀ ਆ, ਪੜ੍ਹਾਈ ਦੇ ਵਿੱਚ 5-7 ਸਾਲ ਦਾ ਗੈਪ ਪੈ ਚੁੱਕਾ ਆ, ਜਾਂ ਫਿਰ ਕਿ ਫੰਡ ਘੱਟ ਨੇ ਉਹਨਾਂ ਤੋਂ, ਕਿਸੇ ਵੀ ਤਰ੍ਹਾਂ ਦੇ ਨਾਲ, ਮਤਲਬ 2-4 ਕੰਟਰੀਆਂ ਤੋਂ ਰਿਫਿਊਜ਼ ਨੇ, ਉਹਨਾਂ ਨੂੰ ਇਸ ਟਾਈਮ ਅਮਰੀਕਾ welcome ਕਰਦਾ ਆ।
ਹੂੰ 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 ਹੂੰ
ਹੁਣ ਤੁਹਾਡੀ ਗੱਲ ਜਿੱਥੋਂ ਤੁਸੀਂ ਸਟਾਰਟਿੰਗ ਕੀਤੀ ਆ ਕਿ ਹਰ ਇੱਕ ਚੀਜ਼ ਦਾ ਟ੍ਰੈਂਡ ਹੁੰਦਾ।
ਹੂੰ ਹੂੰ ਜੀ।
ਪਹਿਲਾਂ ਆਸਟ੍ਰੇਲੀਆ ਦਾ ਟ੍ਰੈਂਡ ਸੀ, ਨਿਊਜ਼ੀਲੈਂਡ ਦਾ ਟ੍ਰੈਂਡ ਸੀ, 5-5 ਬੈਂਡ ਦੇ ਲੋਕੀ ਆਸਟ੍ਰੇਲੀਆ, ਨਿਊਜ਼ੀਲੈਂਡ ਚਲ ਗਏ, ਕੈਨੇਡਾ ਦਾ ਟ੍ਰੈਂਡ ਆ ਗਿਆ।
ਜੀ।
ਹੁਣ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਹੈਗਾ ਅਮਰੀਕਾ, ਜਿਹੜਾ ਕਿ ਵਰਲਡ ਚੋਂ ਪਹਿਲੇ ਨੰਬਰ ਦੀ ਪਾਵਰ ਆ।
ਹੂੰ। ਸਰਪੰਚ ਕਹਿੰਦੇ ਉਹਨੂੰ ਵਰਲਡ 'ਚ।
ਹਾਂਜੀ, ਉਹਨੂੰ ਸਰਪੰਚ ਹੀ ਕਹਿੰਦੇ ਆ, ਕਹਿ ਲਓ ਪੂਰੇ ਵਰਲਡ ਦਾ ਸਰਪੰਚ ਕਹਿ ਲਓ।
ਜੀ। ਹੂੰ ਹੂੰ
ਤੇ ਉਹ ਇਸ ਟਾਈਮ ਸਟੂਡੈਂਟ visa ਨੂੰ welcome ਕਰ ਰਿਹਾ ਆ ਜੀ।
ਹੂੰ
ਸੋ ਉਹ ਜਿਹੜਾ visa ਆ, ਅਸੀਂ ਕਰ ਰਹੇ ਆ 2014 ਤੋਂ ਅਮਰੀਕਾ ਹੀ।
ਹੂੰ ਹੂੰ
ਹੁਣ ਮਾਰਕੀਟ ਦੇ ਵਿੱਚ ਹੁਣ ਪਤਾ ਲੱਗਾ, ਕਿਉਂਕਿ ਹੁਣ ਕਿਸੇ ਦਾ ਭੈਣ ਭਰਾ ਜਾਂ ਕਿਸੇ ਦਾ ਸੱਜਣ ਮਿੱਤਰ ਰਿਸ਼ਤੇਦਾਰ ਸਟੂਡੈਂਟ visa ਤੇ ਬਾਹਰ ਜਾ ਚੁੱਕਾ ਆ, ਉਹਨਾਂ ਨੂੰ ਹੁਣ ਇਹ ਚੀਜ਼ਾਂ ਦਾ ਪਤਾ ਲੱਗ ਰਿਹਾ ਕਿ ਅਮਰੀਕਾ ਵੀਜ਼ੇ ਦੇ ਰਿਹਾ ਆ।
ਜੀ। ਜੀ।
ਨਹੀਂ ਤਾਂ ਪਹਿਲਾਂ ਬੱਚੇ ਦੇ ਦਿਮਾਗ ਦੇ ਵਿੱਚ ਜਾਂ ਮਾਂ ਪਿਓ ਦੇ ਦਿਮਾਗ 'ਚ ਇੱਕੋ ਹੀ ਚੀਜ਼ ਹੁੰਦੀ ਸੀ ਕਿ ਹਾਂਜੀ, ਜੇ ਬੱਚਾ ਬਾਹਰ ਭੇਜਣਾ ਤਾਂ 50 ਲੱਖ ਲੱਗੂਗਾ।
ਹੂੰ ਹੂੰ
ਉਹ ਵਾਲੀਆਂ ਚੀਜ਼ਾਂ ਦਿਮਾਗ 'ਚੋਂ ਕੱਢ ਦੇਣ ਸਾਰੇ।
ਹੂੰ ਹੂੰ
ਹੁਣ ਇੱਕੋ ਇੱਕ ਆ, 12ਵੀਂ ਕੀਤੀ ਆ ਤਾਂ America student visa apply ਕਰਨ, ਉਹ ਵੀ ਸਿਰਫ ਤੇ ਸਿਰਫ 90,000 ਚ ਹਾਸਲ ਕਰੋ visa ਜੀ।
ਹੂੰ ਹੂੰ। 90,000 ਇੰਨਾ ਘੱਟ ਮੁੱਲ, ਕਿਤੇ ਐ ਨਾ ਹੋਵੇ ਵੀ 90,000 ਲੋਕ ਭਰ ਕੇ ਤੁਹਾਨੂੰ ਲੱਭਦੇ ਹੀ ਰਹਿ ਜਾਣ, ਕਿਉਂਕਿ ਯਕੀਨ ਕਰਨਾ ਵੀ ਬੜਾ ਔਖਾ ਹੁੰਦਾ ਵੀ ਇੰਨੇ ਘੱਟ ਬੰਦੇ ਪੈਸੇ ਭੇਜੀ ਜਾਂਦਾ।
ਜੀ। <laughs> ਜੀ ਜੀ ਜੀ। ਦੇਖੋ, ਅਸੀਂ ਕਰ ਰਹੇ ਹਾਂ ਇਸੇ ਕਰਕੇ ਇੱਕ ਅਵੇਅਰਨੈਸ ਸੈਮੀਨਾਰ ਆਰਗੇਨਾਈਜ਼ 20 ਅਪ੍ਰੈਲ ਦਿਨ ਸ਼ਨੀਵਾਰ, AB Clark hotel near Narendra cinema Jalandhar ਚ ਆਪਾਂ ਅਮਰੀਕਾ ਸਟੂਡੈਂਟ visa ਦਾ ਸੈਮੀਨਾਰ ਇਸੇ ਕਰਕੇ ਆਰਗੇਨਾਈਜ਼ ਕੀਤਾ ਆ ਕਿ ਬੱਚੇ ਆਪਣੇ ਮਾਂ-ਪਿਓ ਦੇ ਨਾਲ ਵਿਦ ਡਾਕੂਮੈਂਟ ਉੱਥੇ ਵਿਜ਼ਿਟ ਕਰਨ, ਤਾਂ ਜੋ ਉਹਨਾਂ ਨੂੰ ਕੱਲੀ ਕੱਲੀ ਚੀਜ਼ ਬਰੀਫਲੀ ਪਤਾ ਲੱਗੇ ਕਿ 90,000 ਰੁਪਏ ਦੇ ਵਿੱਚ ਅਸੀਂ ਅਮਰੀਕਾ ਦਾ visa ਕਿੱਦਾਂ ਲੈ ਸਕਦੇ।
ਹੂੰ ਜੀ। ਹੂੰ ਹੂੰ ਹੂੰ। ਸੈਮੀਨਾਰ ਜਿਹੜਾ 20 ਤਰੀਕ ਨੂੰ ਤੁਹਾਡਾ ਅਮਰੀਕਾ ਤੋਂ ਉੱਥੇ ਬੰਦੇ ਇੱਧਰ ਆ ਰਹੇ ਨੇ ਬੱਚਿਆਂ ਨੂੰ ਸਮਝਾਉਣ ਦੇ ਲਈ?
ਜੀ। ਦੇਖੋ, ਕੁਛ ਕੁ ਯੂਨੀਵਰਸਿਟੀਆਂ ਦੇ ਡੈਲੀਗੇਟਸ ਆਪਾਂ ਬੁਲਾਏ ਆ ਕਿ 1 to 1 ਬੱਚੇ ਮੀਟ ਕਰਨ।
ਡੈਲੀਗੇਟਸ ਆ ਰਹੇ ਨੇ? ਹੂੰ
ਤਾਂ ਹੀ ਕਹਿ ਰਹੇ ਆ ਕਿ ਆਪਣੇ ਓਰੀਜਨਲ ਡਾਕੂਮੈਂਟ ਲੈ ਕੇ ਮੰਮੀ ਡੈਡੀ ਨੂੰ ਜਾਂ ਭੈਣ ਭਰਾ ਵੱਡੇ ਨੂੰ ਲੈ ਕੇ ਵਿਜ਼ਿਟ ਕਰੋ, ਤਾਂ ਜੋ ਤੁਸੀਂ 1 to 1 university ਦੇ ਰਿਪਰੈਜ਼ੈਂਟੇਟਿਵ ਨੂੰ ਮਿਲ ਸਕੋ, ਤਾਂ ਜੋ ਆਪਣੇ ਡਾਊਟ ਕਲੀਅਰ ਕਰੋ।
ਹੂੰ ਹੂੰ ਹੂੰ
ਮੈਂ ਵੀ ਉਸ ਸੈਮੀਨਾਰ ਤੇ ਬੈਠਾ ਹੋਊਂਗਾ ਉਸ ਟਾਈਮ ਤੇ, ਮੈਨੂੰ ਮਿਲ ਕੇ ਵੀ ਜਿਹੜੇ ਵੀ ਤੁਹਾਡੇ ਡਾਊਟ ਆ ਉਹ ਤੁਸੀਂ ਕਲੀਅਰ ਕਰ ਸਕਦੇ ਆ।
ਹੂੰ ਹੂੰ
ਤੇ ਨੰਬਰ ਸਾਡਾ ਹੋ ਰਿਹਾ ਫਲੈਸ਼, ਕਾਲ ਕਰ ਸਕਦੇ ਬੱਚੇ ਅਪਾਇੰਟਮੈਂਟ ਲਈ 9023148148 ਤੇ ਜੀ।
ਹੂੰ ਜੀ, ਬਿਲਕੁਲ ਵੀਰੇ, ਉਹੀ ਜਿਹੜੀ ਤੁਸੀਂ ਸ਼ੁਰੂ 'ਚ ਗੱਲ ਕਹੀ ਕਿ ਜਦੋਂ ਅਮਰੀਕਾ ਦਾ ਜ਼ਿਕਰ ਹੁੰਦਾ ਦਿਮਾਗ ਦੇ ਵਿੱਚ ਆ ਜਾਂਦਾ ਵੀ ਯਾਰ 45-50 ਲੱਖ ਲੱਗੂ, ਕਿੱਲਾ ਵੇਚਣਾ ਪੈ ਜੂ।
ਜੀ।
ਤੁਸੀਂ 90,000 ਦੀ ਗੱਲ ਕਰ ਰਹੇ ਹੋ, ਕਿੱਲਾ ਵੀ ਬਚ ਗਿਆ, 90,000 ਦੇ ਵਿੱਚ visa ਵੀ ਆ ਗਿਆ। ਕਿਹੋ ਜਿਹੀਆਂ ਤਿਆਰੀਆਂ ਸੈਮੀਨਾਰ ਦੀਆਂ? ਕੀ ਇਹ ਸੱਚ ਹੈ? ਤੁਹਾਡੇ ਕੋਲ ਵਾਰ-ਵਾਰ ਤਾਂ ਪੁੱਛਣਾ ਕਿਉਂਕਿ ਯਕੀਨ ਕਰਨਾ ਔਖਾ, 90,000 'ਚ ਅਮਰੀਕਾ।
ਦੇਖੋ, ਜਿਹੜੀ ਤੁਹਾਡੀ ਗੱਲ ਆ ਬਿਲਕੁਲ ਸਹੀ ਆ ਵੀ ਕਿੱਲਾ ਵੇਚ ਕੇ ਅਮਰੀਕਾ ਜਾਣਾ, ਉਹ ਹੁਣ ਟ੍ਰੈਂਡ ਖਤਮ ਕਰ ਦਿਓ।
ਹੂੰ
12ਵੀਂ ਕੀਤੀ ਆ, ਗ੍ਰੈਜੂਏਸ਼ਨ ਕੀਤੀ ਆ, ਪੜ੍ਹਾਈ 'ਚ ਗੈਪ ਆ, ਆਪਾਂ ਬਹੁਤ ਘੱਟ ਪੈਸਿਆਂ 'ਚ ਅਮਰੀਕਾ ਚੱਲ ਜਾਣਾ ਤੇ ਕਿੱਲਾ ਵੇਚਣਾ ਨਹੀਂ, ਉੱਧਰ ਜਾ ਕੇ ਕੰਮ ਕਰਕੇ ਦੁਬਾਰਾ ਇੱਧਰ ਕਿੱਲੇ ਲੈਣੇ ਆ।
ਹੂੰ ਵਾਹ।
ਇਹ ਕੰਮ ਕਰਨਾ।
ਹੂੰ
ਦੇਖੋ, ਵਧੀਆ ਪ੍ਰੋਸੈਸ ਆ, ਜੈਨੂਅਨ ਪ੍ਰੋਸੈਸ ਆ। 5 ਸਾਲ ਦਾ visa ਇੱਕ ਵਾਰ 'ਚ ਮਿਲ ਜਾਣਾ, F1 category, 5 ਸਾਲ ਦਾ ਸਟੂਡੈਂਟ visa ਇੱਕੋ ਵਾਰ 'ਚ।
ਹੂੰ
2 ਤੋਂ 3 ਮਿੰਟ ਦੀ ਇੰਟਰਵਿਊ ਹੋਣੀ ਆ, ਉਹ ਇੰਟਰਵਿਊ ਦੀ ਤਿਆਰੀ ਵੀ ਅਸੀਂ ਕਰਾਉਣੀ ਆ।
ਹੂੰ ਹੂੰ
ਬੱਚੇ ਨੂੰ ਐਂ ਤਿਆਰ ਕਰਕੇ ਭੇਜਾਂਗੇ ਕਿ ਜਿਹੜਾ ਉਹ visa ਲੈ ਸਕੇ।
90,000 'ਚ ਅਮਰੀਕਾ।
ਜੀ।
ਲੋਕ ਕੈਨੇਡਾ ਜਾਂਦੇ 20-25 ਲੱਖ ਰੁਪਏ ਲਾ ਕੇ, ਉੱਥੇ PR ਵੀ ਹੁੰਦੇ ਨੇ, ਕੰਮ ਵੀ ਕਰਦੇ ਨੇ।
ਜੀ।
ਅਮਰੀਕਾ ਤੇ ਕੈਨੇਡਾ ਦਾ ਫਰਕ ਤੁਹਾਨੂੰ ਕੀ ਸਮਝ ਲੱਗਦਾ?
ਦੇਖੋ, ਬਹੁਤ ਵਧੀਆ ਕਰਨ ਜੀ ਤੁਹਾਡਾ ਸਵਾਲ ਆ। ਇਹੀ ਚੀਜ਼ ਆਪਾਂ ਕਲਾਇੰਟਾਂ ਨੂੰ ਅਵੇਅਰ ਕਰਨੀ ਆ ਵੀ ਅਮਰੀਕਾ ਤੇ ਕੈਨੇਡਾ 'ਚ ਫਰਕ ਕੀ ਆ।
ਹੂੰ
ਫਸਟ ਆਫ ਆਲ, ਪਹਿਲਾ ਫਰਕ ਹੈ ਇਹਦੇ ਵਿੱਚ ਕਿ 25 25 30 30 ਲੱਖ ਰੁਪਈਆ ਅੱਜ ਕੈਨੇਡਾ ਦਾ ਲੱਗ ਰਿਹਾ।
ਬਿਲਕੁਲ।
ਠੀਕ ਹੈ ਜੀ।
ਹੂੰ
ਜਿੱਥੇ ਕਿ ਅਮਰੀਕਾ ਕਹਿ ਲਓ ਉਹ ਤੋਂ ਤੀਜੇ ਹਿੱਸੇ ਦੇ ਵਿੱਚ ਆਪਾਂ ਜਾ ਸਕਦੇ ਹਾਂ।
ਹੂੰ
ਮਸੀਂ 5 7 8 ਲੱਖ ਰੁਪਏ ਦੇ ਵਿੱਚ ਆਪਾਂ ਅਮਰੀਕਾ ਪਹੁੰਚ ਰੀਚ ਕਰ ਸਕਦੇ ਹਾਂ ਇਸ ਚੀਜ਼ ਦੀ ਕਿ ਟਿਕਟਾਂ ਟੁਕਟਾਂ ਪਾ ਕੇ ਬੱਚਾ ਵਧੀਆ ਆਪਣਾ ਪਹੁੰਚ ਸਕਦਾ ਆ।
ਹੂੰ ਹੂੰ ਹੂੰ
ਇੱਕ ਤਾਂ ਸਭ ਤੋਂ ਪਹਿਲਾਂ ਪੈਸੇ ਦਾ ਫਰਕ, ਦੂਜਾ ਕੈਨੇਡਾ ਬੱਚਾ ਜਾਊਗਾ, 2 ਸਾਲ ਦੀ ਪੜ੍ਹਾਈ ਕਰਨੀ ਹੀ ਪੈਣੀ ਆ, ਪੜ੍ਹਾਈ ਤੋਂ ਬਗੈਰ ਬੱਚਾ ਪੱਕਾ ਨਹੀਂ ਹੋ ਸਕਦਾ।
ਹੂੰ ਜੀ। ਹੂੰ ਜੀ।
ਇਹਦੇ ਵਿੱਚ ਕੀ ਆ, ਅਮਰੀਕਾ 'ਚ ਬੱਚਾ ਜਾਵੇ, ਪੜ੍ਹੇ ਨਾ ਪੜ੍ਹੇ, ਉੱਥੇ ਜਾ ਕੇ ਆਪਣਾ ਪੱਕੇ ਹੋਣ ਦਾ ਪ੍ਰੋਸੈਸ ਵੀ ਸਟਾਰਟ ਕਰ ਸਕਦਾ।
ਹੂੰ ਹੂੰ
ਸਭ ਤੋਂ ਵੱਡਾ ਫਰਕ ਜੀ।
ਹੂੰ ਬਿਲਕੁਲ। ਮਤਲਬ ਪੰਜਾਬੀ ਜੇ ਬਾਹਰ ਜਾਂਦਾ, ਉਹ ਕੋਈ ਸਟੱਡੀ ਕਰਨਾ ਤਾਂ ਉਹਨਾਂ ਦਾ ਮੇਨ ਟਾਰਗੇਟ ਨਹੀਂ ਹੁੰਦਾ, ਮੇਨ ਤਾਂ ਲੋਕ ਪੱਕੇ ਹੋਣ ਜਾਂਦੇ ਨੇ।
ਹੁਣ ਕਰਨ ਜੀ, ਇਹੀ ਤਾਂ ਗੱਲ ਆ। ਹੁਣ ਜਿਹੜੇ ਬੱਚੇ ਨੇ 2015 ਦੇ ਵਿੱਚ, 16 ਦੇ ਵਿੱਚ, 17, 18, 19 ਦੇ ਵਿੱਚ 12ਵੀਂ ਕੀਤੀ ਆ, ਉਹਦਾ ਤਾਂ ਪਹਿਲਾਂ ਹੀ ਇੱਥੋਂ ਪੜ੍ਹਾਈ ਤੋਂ ਟੱਚ ਟੁੱਟ ਚੁੱਕਾ ਆ, ਤੇ ਉਹ ਸਿੱਧਾ ਅਮਰੀਕਾ ਦੀ ਪੜ੍ਹਾਈ ਜਾ ਕੇ ਕਿੱਦਾਂ ਕਰ ਲੂਗਾ?
ਹੂੰ ਬਿਲਕੁਲ। ਹੂੰ
ਇਹ ਤਾਂ ਇੱਕ ਜ਼ਰੀਆ visa ਲੈਣ ਦਾ, ਇਹ ਤਾਂ ਅਮਰੀਕਾ ਪਹੁੰਚਣ ਦਾ ਜ਼ਰੀਆ ਆ।
ਕਿ ਇੱਕ ਜੈਨੂਅਨ ਆ visa, ਜੈਨੂਅਨ ਆ, ਇੱਥੋਂ ਜਹਾਜ਼ 'ਚ ਬਹਿਣਾ, ਉੱਥੇ ਉੱਤਰ ਜਾਣਾ 5 ਸਾਲ ਦੇ ਵੀਜ਼ੇ ਦੇ ਨਾਲ।
ਜੀ। ਹੂੰ ਹੂੰ ਹੂੰ
ਸੋ ਇਹ ਵੀ ਫਰਕ ਆ। ਤੀਜਾ ਫਰਕ ਕੰਮ ਦਾ, ਕਿ ਕੈਨੇਡਾ 'ਚ ਹੁਣ ਸਾਨੂੰ ਕਾਲਾਂ ਵੀ ਆਉਂਦੀਆਂ ਬੱਚਿਆਂ ਦੀਆਂ ਜਿਹੜੇ ਗਏ ਆ ਕਿ ਕੰਮ ਬਹੁਤ ਘੱਟ ਆ।
ਹੂੰ ਹੂੰ
ਸਾਡੇ ਰਿਸ਼ਤੇਦਾਰ ਵੀ ਗਏ ਆ, ਉਹ ਵੀ ਦੱਸਦੇ ਆ ਕੰਮ ਘੱਟ ਆ, ਯਾਰ ਦੋਸਤ ਆ, ਉਹ ਵੀ ਦੱਸਦੇ ਆ।
ਜੀ। ਹੂੰ
ਤੇ ਅਮਰੀਕਾ ਦੇ ਵਿੱਚ ਇੱਦਾਂ ਦੀ ਨਹੀਂ ਗੱਲ ਹੈਗੀ, ਉੱਥੇ ਤਾਂ ਕੰਮ ਵਾਸਤੇ ਹਜੇ ਵੀ ਲੋਕਾਂ ਨੂੰ ਬੰਦੇ ਚਾਹੀਦੇ ਆ, ਤਾਂ ਹੀ ਤਾਂ ਉਹਨਾਂ ਨੇ visa ਸਟਾਰਟ ਕੀਤਾ ਇਹ।
ਹੂੰ ਚਾਹੀਦੇ। ਬਿਲਕੁਲ।
ਇਸੇ ਕਰਕੇ ਤਾਂ ਉਹ visa ਦੇ ਰਹੇ ਆ ਕਿ ਜਿਹੜਾ ਸਾਡੇ ਤੋਂ EMPLOYMENT ਜ਼ਿਆਦਾ ਵਧੇ ਜੀ।
ਕੀ ਕੀ ਇਹਦੇ ਲਈ ਕੋਈ visa ਹਿਸਟਰੀ ਵੀ ਚਾਹੀਦੀ ਹੁੰਦੀ ਕਿ ਜਿਹੜਾ ਬੰਦਾ ਬਾਹਰ ਅਪਲਾਈ ਕਰ ਰਿਹਾ, ਉਹ ਘੱਟੋ ਘੱਟ 2-3 ਮੁਲਕਾਂ ਦੇ ਵਿੱਚ ਗਿਆ ਹੋਵੇ, ਉਹਦੀ ਸਟੈਂਪ ਲੱਗੀ ਹੋਵੇ ਹੋਰ ਮੁਲਕਾਂ ਦੀ?
ਦੇਖੋ, ਵਧੀਆ ਕੁਐਸਚਨ ਤੁਹਾਡਾ। visa ਹਿਸਟਰੀ ਚਾਹੀਦੀ ਹੁੰਦੀ ਟੂਰਿਸਟ ਵੀਜ਼ੇ 'ਚ, ਇਹ ਹੈਗਾ ਪੜ੍ਹਾਈ ਦਾ visa, ਇਹਦੇ ਵਿੱਚ ਸਾਨੂੰ ਕੋਈ ਹਿਸਟਰੀ ਨਹੀਂ ਚਾਹੀਦੀ, ਸਿਰਫ ਸਾਨੂੰ ਪਾਸਪੋਰਟ, ਆਧਾਰ ਕਾਰਡ, ਪੈਨ ਕਾਰਡ ਤੇ ਬੱਚੇ ਦੇ ਪੜ੍ਹਾਈ ਵਾਲੇ ਡਾਕੂਮੈਂਟ, ਬਸ।
ਹੂੰ ਬਿਲਕੁਲ। ਹੂੰ ਹੂੰ ਡਾਕੂਮੈਂਟ, ਯਾਨੀ ਜਿਹਦਾ ਪਾਸਪੋਰਟ ਖਾਲੀ, ਉਹਦੇ ਪਾਸਪੋਰਟ ਤੇ ਪਹਿਲਾ visa ਅਮਰੀਕਾ ਦਾ 90,000 ਚ ਲੱਗ ਜੂ, ਜਿਹੜਾ ਕਿਤੇ ਕਿਸੇ ਮੁਲਕ 'ਚ ਨਹੀਂ ਗਿਆ।
90,000 ਚ ਲੱਗ ਜੂਗਾ ਜੀ। ਪਹਿਲਾਂ ਜਿਹੜਾ ਕਿਸੇ ਮੁਲਕ 'ਚ ਨਹੀਂ ਗਿਆ।
ਹੂੰ
ਬਸ ਸ਼ਰਤ ਇਹ ਆ ਕਿ ਬੱਚਾ ਵਧੀਆ ਤਰੀਕੇ ਦੇ ਨਾਲ ਪ੍ਰੈਪਰੇਸ਼ਨ ਕਰੇ ਸਾਡੇ ਕੋਲ ਆ ਕੇ, ਜਿੱਦਾਂ ਜਿੱਦਾਂ ਅਸੀਂ ਪੜ੍ਹਾਉਂਦੇ ਆ ਉੱਦਾਂ ਉੱਦਾਂ ਪੜ੍ਹੇ।
ਹੂੰ
ਹੁਣ ਭਾਜੀ 2014 ਤੋਂ ਵੀਜ਼ੇ ਲੈ ਰਹੇ ਆ ਅਮਰੀਕਾ ਦੇ, ਕੁਛ ਤਾਂ ਵੱਖਰਾ ਐਕਸਪੀਰੀਅੰਸ ਹੋਊਗਾ ਬਾਕੀਆਂ ਨਾਲੋਂ ਜਿਹੜੇ ਅੱਜ ਕੱਲ੍ਹ ਜਿਨ੍ਹਾਂ ਨੇ ਸਟਾਰਟ ਕੀਤਾ ਆ ਅਮਰੀਕਾ ਜੀ।
ਹੂੰ ਜਿਨ੍ਹਾਂ ਨੇ ਅਮਰੀਕਾ ਦਾ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਤੁਸੀਂ 10 ਸਾਲ ਤੋਂ ਕਰ ਰਹੇ ਹੋ, ਐਕਸਪੀਰੀਅੰਸ ਤਾਂ ਹੈ।
ਹੁਣ ਦੇਖੋ, ਅਸੀਂ ਜਦੋਂ ਨਵਾਂ ਨਵਾਂ ਸਟਾਰਟ ਕੀਤਾ ਸੀ, ਸਾਨੂੰ ਬਹੁਤ ਪ੍ਰੋਬਲਮਸ ਆਈਆਂ ਸਾਲ ਡੇਢ ਸਾਲ।
ਹੂੰ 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 ਹੂੰ
ਹੁਣ ਜਿਹੜਾ ਨੇ ਹੁਣ ਕੀਤਾ ਆ, ਸਾਲ ਡੇਢ ਸਾਲ ਉਹਨਾਂ ਨੂੰ ਵੀ ਪ੍ਰੋਬਲਮਸ ਆਉਣੀਆਂ ਆ।
ਹੂੰ ਉਹਨਾਂ ਦੀਆਂ ਪ੍ਰੋਬਲਮਸ ਦੇ ਵਿੱਚ ਲੋਕ ਫਸਣ, ਉਸ ਤੋਂ ਚੰਗਾ ਵੀ ਤੁਹਾਡੇ ਕੋਲ ਆਉਣ।
ਸੋ ਫਰਕ ਲੋਕਾਂ ਦਾ ਨੁਕਸਾਨ ਹੋਣਾ ਜੀ ਉਹਦੇ ਵਿੱਚ ਜੀ, ਇਹ ਚੀਜ਼ ਹੁੰਦੀ ਹੈ
ਹੂੰ ਬਿਲਕੁਲ ਠੀਕ ਹੈ ਵੀਰੇ। ਜਦੋਂ ਅਮਰੀਕਾ ਦੀ ਗੱਲ ਆਉਂਦੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ 40-50 ਲੱਖ ਲੱਗਣਾ, ਡੋਂਕੀ ਲਵਾਉਂਦੇ ਨੇ, ਮਾਰ ਕੁੱਟ ਕਰਦੇ ਨੇ ਲੋਕਾਂ ਦੀਆਂ, ਮਤਲਬ 2 ਨੰਬਰ ਦਾ ਉਹ ਕੰਮ ਆ।
ਜੀ।
ਉੱਥੇ ਜਾ ਕੇ ਮੁੜ ਕੇ ਪੋਲੀਟੀਕਲ ਅਸਾਈਲਮ ਦੇ ਲਈ ਵੀ ਏਡੇ ਏਡੇ ਲੰਬੇ ਕੇਸ ਲੜਨੇ ਪੈਂਦੇ ਆ।
ਅਸਾਈਲਮ ਜੀ।
ਤੁਹਾਡੇ 90,000 ਵਾਲੇ ਵੀਜ਼ੇ 'ਚ ਕੀ ਫਰਕ ਆ? ਕੀ ਇੱਕ ਨੰਬਰ ਦੇ ਵਿੱਚ ਆ ਇਹ?
ਇਹਦੇ ਵਿੱਚ ਜੈਨੂਅਨ visa ਹੈ ਜੀ।
ਹੂੰ
ਆਪਾਂ ਅੰਬੈਸੀ ਜਾਣਾ ਬੱਚੇ ਨੇ, ਬੱਚੇ ਨੇ ਅੰਬੈਸੀ ਜਾ ਕੇ ਉੱਥੇ 4-5 ਉੱਤੋਂ ਕੁਐਸਚਨ ਪੁੱਛੇ ਜਾਊਗੇ।
ਜੀ। ਹੂੰ
ਵਾਈ USA, America ਕਿਉਂ ਜਾਣਾ, ਨਾਟ ਇੰਡੀਆ, ਇੰਡੀਆ 'ਚ ਕਿਉਂ ਨਹੀਂ ਪੜ੍ਹ ਰਹੇ ਤੁਸੀਂ, ਠੀਕ ਹੈ।
ਹੂੰ ਹੂੰ ਹੂੰ
ਵਾਈ ਚੂਜ਼ ਦਿਸ ਯੂਨੀਵਰਸਿਟੀ, ਇਹ ਵਾਲੀ ਯੂਨੀਵਰਸਿਟੀ ਤੁਸੀਂ ਕਿਉਂ ਲੈਣੀ ਹੈ, ਠੀਕ ਹੈ ਜੀ।
ਹੂੰ
ਵਾਈ ਚੂਜ਼ ਦਿਸ ਕੋਰਸ, ਇਹ ਕੋਰਸ ਕਾਹਤੋਂ ਲੈਣਾ ਹੈ, ਠੀਕ ਹੈ।
ਜੀ।
Who is sponsoring you, what is your sponsor do, ਜਿਹੜਾ ਬੰਦਾ ਤੁਹਾਡੀ ਪੜ੍ਹਾਈ ਤੇ ਪੈਸਾ ਹੀ ਲਾ ਰਿਹਾ ਆ, ਉਹਦਾ ਕਾਰੋਬਾਰ ਕੀ ਆ ਤੇ ਉਹਦੀ ਇਨਕਮ ਕੀ ਆ।
ਹੂੰ ਜੀ।
ਹੁਣ ਦੇਖੋ, ਇਹ ਸੌਖੇ ਜਿਹੇ ਜਵਾਬ ਆ, ਇਹ ਸਾਰਿਆਂ ਦੀ ਤਿਆਰੀ ਅਸੀਂ ਕਰਵਾ ਦੇਣੀ ਆ।
ਹੂੰ ਹੂੰ
ਸੋ ਜੇ ਤਾਂ ਬੱਚਾ ਇੰਨੇ ਕੁ ਸਵਾਲਾਂ ਦੇ ਜਵਾਬ ਦੇ ਸਕਦਾ ਤਾਂ ਉਹ ਵੀ visa ਲੈ ਸਕਦਾ।
ਜੀ। ਹੂੰ
ਹੁਣ ਇਹਦੇ ਵਿੱਚ ਬਹੁਤ ਕਲਾਇੰਟ ਕਹਿੰਦੇ ਨੇ ਜਾਂ ਕੰਸਲਟੈਂਟ ਕਹਿੰਦੇ ਨੇ ਇੰਗਲਿਸ਼ ਬਹੁਤ ਗੁੱਡ ਹੋਣੀ ਚਾਹੀਦੀ ਬੱਚੇ ਦੀ।
ਹੂੰ
ਸਾਨੂੰ ਉਹਦੇ ਨਾਲ ਵੀ ਨਹੀਂ, ਵਿਦਆਊਟ ਆਈਲੈਟਸ ਆਓ।
Without IELTS America.
Without IELTS. ਦੇਖੋ, ਜਿਹੜਾ ਵਿਦਆਊਟ ਆਈਲੈਟਸ ਬੱਚਾ ਵੀ ਆ, ਉਹ ਕਿਤੇ ਇੱਕ ਜਾਂ ਦੋ ਪੇਜ ਸਮਝ ਨਹੀਂ ਸਕਦਾ।
ਹੂੰ ਹੂੰ
ਕਿੰਨੇ ਕੁ ਆਨਸਰ ਆ, ਦੋ ਦੋ ਢਾਈ ਢਾਈ ਲਾਈਨਾਂ ਦੇ ਆਨਸਰ ਨੇ, ਕਿਤੇ ਉਹਨੂੰ ਦੋ ਲਾਈਨਾਂ ਨਹੀਂ ਯਾਦ ਹੋ ਸਕਦੀਆਂ ਜਿਹਨੇ ਪਲੱਸ 2 ਕੀਤੀ ਹੈ।
ਜੀ। ਹੂੰ
ਸੋ ਵਿਦਆਊਟ ਆਈਲੈਟਸ ਅਪਲਾਈ ਕਰੋ, USA ਦਾ visa ਸਿਰਫ 90,000 ਦੇ ਵਿੱਚ ਹਾਸਿਲ ਕਰੋ ਜੀ।
ਸਿਰਫ 90,000 ਚ। ਵੀਰੇ, ਇੱਕ ਹੋਰ, ਜਦੋਂ ਬਾਹਰ ਦਾ ਲਾਉਣੀ ਹੋਵੇ ਫਾਈਲ, ਲੋਕਾਂ ਦੇ ਮਨ 'ਚ ਹੁੰਦਾ ਕਿ ਤੁਹਾਡੇ ਅਕਾਊਂਟ ਦੇ ਵਿੱਚ 8-10 ਲੱਖ ਰੁਪਏ ਚਾਹੀਦਾ ਹੈਗਾ, ਉਹ ਹਿਸਟਰੀ ਵੀ ਚਾਹੀਦੀ, ਉਹ ਦਿਖਾਉਣਾ ਪਊਗਾ।
ਜੀ।
ਕੀ ਇੱਧਰ ਵੀ ਲੋੜ ਪਏਗੀ ਉਹ ਜਿਹੀ ਹਿਸਟਰੀ?
ਸੋ ਇਹਦੇ ਵਿੱਚ ਵੀ ਫੰਡਾਂ ਦੀ ਲੋੜ ਹੈਗੀ ਆ, ਪਰ ਸਿਰਫ ਇੱਕ ਦਿਨ ਪੁਰਾਣੇ ਚਾਹੀਦੇ ਆ। ਅੱਜ ਪਾਓ, ਕੱਲ੍ਹ ਸ਼ੋਅ ਕਰ ਲਓ। ਇਹ ਆਸਟ੍ਰੇਲੀਆ, ਨਿਊਜ਼ੀਲੈਂਡ ਵਾਂਗ ਨਹੀਂ ਹੈਗਾ ਵੀ 6-6 ਮਹੀਨੇ, 3-3 ਮਹੀਨੇ ਪੁਰਾਣੇ ਫੰਡ ਚਾਹੀਦੇ ਆ।
ਹੂੰ ਹੂੰ ਹੂੰ
ਇਹ ਪ੍ਰੋਸੈਸ ਹੀ ਬਹੁਤ ਸੌਖਾ। ਹੁਣ ਇਹਦਾ ਅਗਸਤ ਇਨਟੇਕ ਆ, ਤੇ ਸੋ ਬੱਚੇ ਆਪਣਾ ਟਾਈਮ ਨਾ ਖਰਾਬ ਕਰਨ।
ਹੂੰ
ਜਿਨ੍ਹਾਂ ਨੇ ਆਈਲੈਟਸ ਨਹੀਂ ਕੀਤੀ ਜਾਂ ਆਈਲੈਟਸ ਕੀਤੀ ਆ, ਕਿਸੇ ਦੇਸ਼ ਚੋਂ ਰਿਫਿਊਜ਼ ਆ, ਸੋ ਉਹਨਾਂ ਵਾਸਤੇ ਬਹੁਤ ਹੀ ਸੋਹਣੀ ਆਪਸ਼ਨ ਆ ਅਮਰੀਕਾ ਦੀ, ਵਰਲਡ ਦੇ ਪਹਿਲੇ ਨੰਬਰ ਦੀ ਕੰਟਰੀ ਦੀ।
ਹੂੰ ਹੂੰ
ਇਹਦਾ ਜਿਹੜਾ ਸਟੱਡੀ ਦਾ ਭਾਜੀ ਐਜੂਕੇਸ਼ਨ ਲੈਵਲ ਆ ਨਾ, ਉਹ ਸਾਰਿਆਂ ਤੋਂ ਉੱਪਰ ਆ ਅਮਰੀਕਾ ਦਾ।
ਜੀ,
ਹੁਣ ਆਪਾਂ ਦੇਖਦੇ ਹਾਂ ਸਾਡੇ ਜਲੰਧਰ ਦੇ ਵਿੱਚ ਏਸ਼ੀਆ ਦੇ ਸਭ ਤੋਂ ਜ਼ਿਆਦਾ ਹਸਪੀਟਲ ਨੇ।
ਬਿਲਕੁਲ ਠੀਕ ਹੈ। ਹੂੰ
ਹੁਣ ਆਪਾਂ ਕਿਸੇ ਚੰਗੇ ਜਲੰਧਰ ਦੇ ਹਸਪੀਟਲ 'ਚ ਜਾਈਏ ਜਾਂ ਚੰਡੀਗੜ੍ਹ ਦੇ ਜਾਈਏ, ਬਾਹਰ ਲਿਖਿਆ ਹੁੰਦਾ ਵੀ ਡਾਕਟਰ ਦੀ ਜਿਹੜੀ ਪਲੇਟ ਲੱਗੀ ਹੁੰਦੀ ਆ ਕੁਆਲੀਫਾਈਡ ਬਾਈ USA, ਨਾਲ ਯੂਨੀਵਰਸਿਟੀ ਦਾ ਨਾਮ ਵੀ ਲਿਖਿਆ ਹੁੰਦਾ।
ਜੀ, ਬਿਲਕੁਲ।
ਸੋ ਲਾਈਨ ਬਹੁਤ ਅੱਗੇ ਆ ਇਹ USA ਦੀ ਜਿਹੜੀ ਪੜ੍ਹਾਈ ਦੀ ਆ।
ਹੂੰ
IT ਹੋ ਗਿਆ, ਮੈਡੀਕਲ ਹੋ ਗਿਆ, ਬਿਜ਼ਨਸ ਹੋ ਗਿਆ।
ਹੂੰ
ਹੁਣ ਜਿਹੜੇ ਬੱਚੇ ਨੇ ਉੱਥੋਂ ਬਿਜ਼ਨਸ ਦੀ ਪੜ੍ਹਾਈ ਕਰ ਲਈ, ਉਹਦਾ ਮਾਈਂਡ ਹੀ ਚੇਂਜ ਹੋ ਜਾਣਾ।
ਹੂੰ ਬਿਲਕੁਲ।
ਉਹ ਜਿਹੜੇ ਲੈਵਲ ਤੱਕ ਜਾ ਸਕਦਾ, ਆਪਾਂ ਕਦੀ ਸੋਚ ਵੀ ਨਹੀਂ ਸਕਦੇ। ਫਿਰ ਸਾਡੇ ਵਰਗਿਆਂ ਨੇ ਕੀ ਕਹਿਣਾ, ਯਾਰ ਰਹਿੰਦਾ ਤਾਂ ਸਾਡੇ ਪਿੰਡ ਸੀਗਾ, ਇਹਨੇ ਪਤਾ ਨਹੀਂ ਉੱਥੇ ਜਾ ਕੇ ਕਿਹੜਾ ਕੰਮ ਕਰ ਲਿਆ।
ਹੂੰ ਹੂੰ ਹੂੰ
ਪੜ੍ਹਾਈ ਬਹੁਤ ਉਚੇਰੇ ਲੈਵਲ ਦੀ ਆ ਉੱਥੇ ਦੀ, ਬੰਦੇ ਦਾ ਮਾਈਂਡ ਚੇਂਜ ਕਰ ਦਿੰਦੀ ਆ ਜੀ।
ਜੀ, ਬਿਲਕੁਲ।
ਹੁਣ ਦੇਖੋ ਸਾਡੇ ਤੋਂ ਜਿੰਨੀਆਂ ਅਸੀਂ ਆਨਲਾਈਨ ਐਪਸ ਚਲਾ ਰਹੇ ਹਾਂ, ਉਹ ਸਾਰੀਆਂ ਅਮਰੀਕਾ ਦੀਆਂ ਹੀ ਆ।
ਹੂੰ ਬਿਲਕੁਲ।
ਵੱਡੇ ਵੱਡੇ ਬ੍ਰਾਂਡ ਨੇ, ਉਹ ਵੀ USA ਦੇ ਨੇ।
USA ਦੇ ਨੇ।
ਸੋ ਇੱਦਾਂ ਦੀ ਕੰਟਰੀ ਜੇ
ਮਤਲਬ USA country ਇਹੋ ਜਿਹੀ ਕਿ ਬੰਦੇ ਦਾ IQ ਹੀ ਚੇਂਜ ਕਰ ਦਿੰਦੀ।
ਜੀ ਜੀ ਜੀ
ਜੇ ਉਹ ਕੋਈ ਬਿਜ਼ਨਸ ਦੀ ਸਟੱਡੀ ਜਾ ਰਿਹਾ, ਉਹਦੇ ਬਿਜ਼ਨਸ ਨੂੰ ਸੋਚਣ ਦਾ, ਦੇਖਣ ਦਾ ਨਜ਼ਰੀਆ ਐਡਾ ਐਸਾ ਹੋ ਜਾਊਗਾ ਕਿ ਬੇਸ਼ੱਕ ਉੱਥੋਂ ਸਿੱਖ ਕੇ ਆਵੇ, ਪਰ ਪੰਜਾਬ 'ਚ ਹੀ ਜੇ ਬਿਜ਼ਨਸ ਕਰੇ ਤਾਂ ਪਿੱਠ ਨਹੀਂ ਲੱਗਦੀ ਉਹਦੀ।
ਬਿਜ਼ਨਸ ਮਾਈਂਡਡ ਹੋ ਜਾਊਗਾ ਜੀ, ਉਹ ਨਜ਼ਰੀਆ ਹੀ ਚੇਂਜ ਹੋ ਗਿਆ ਜੀ ਉਹਦਾ। ਹਾਂਜੀ, ਦੇਖੋ ਪੰਜਾਬ ਛੱਡ ਕੇ ਪੂਰੇ ਵਰਲਡ 'ਚ ਜਿੱਥੇ ਮਰਜ਼ੀ ਬਿਜ਼ਨਸ ਕਰੇ, ਉਹ ਸਕਸੈਸ ਹੀ ਹੋਵੇਗਾ।
ਵਰਲਡ 'ਚ ਕਰੇ, ਬਿਲਕੁਲ। ਹੂੰ
ਸੋ ਇੱਦਾਂ ਦੀ ਕੰਟਰੀ ਤੁਹਾਨੂੰ ਐਡੀ ਵਧੀਆ ਓਪਰਚੁਨਿਟੀ ਦੇ ਰਹੀ ਆ।
ਬਿਲਕੁਲ। ਹੂੰ
ਉੱਤੋਂ ਅੰਬੈਸੀ ਦੀ ਵੈਬਸਾਈਟ ਦੇਖੋ, ਅੰਬੈਸੀ ਦਾ ਇੰਸਟਾਗ੍ਰਾਮ ਪੇਜ ਦੇਖੋ, ਫੇਸਬੁੱਕ ਪੇਜ ਦੇਖੋ, ਉਹਦੇ ਉੱਤੇ ਜਿਹੜਾ ਦਿੱਲੀ ਦੇ ਅੰਬੈਸਡਰ ਨੇ, ਜਿਹੜੇ ਸਾਡੇ ਬੱਚਿਆਂ ਨੂੰ ਵੀਜ਼ੇ ਦਿੰਦੇ ਨੇ, ਪੰਜਾਬ ਦਿਆਂ ਨੂੰ ਜਾਂ ਇੰਡੀਆ ਦੇ ਨੂੰ, ਉਹ ਆਪ ਲਾਈਵ ਹੋ ਕੇ ਕਹਿ ਰਹੇ ਆ ਵੀ welcome international students.
ਹੂੰ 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 ਉਹੀ, ਕਿਉਂਕਿ ਬਾਈ ਤੁਹਾਡੀ ਲਾਈਨ ਦੇ ਵਿੱਚ ਏਜੰਟਸ ਕਾਫੀ ਨੇ, ਇਮੀਗ੍ਰੇਸ਼ਨ ਫਰਮਾਂ ਕਾਫੀ ਖੁੱਲ੍ਹ ਗਈਆਂ।
ਜੀ ਜੀ ਜੀ।
ਕੀ ਤੁਸੀਂ ਉਹ ਜਿਹੜਾ ਤੁਹਾਡੇ ਕੋਲੇ ਬੱਚਾ ਆਊਗਾ ਜੇਬ 'ਚ 90,000 ਰੁਪਏ ਪਾ ਕੇ, ਤਸੱਲੀ ਕਰਾਉਂਗੇ ਕਿ ਹਾਂ ਇਹ ਕਾਨੂੰਨਨ ਠੀਕ ਆ, ਜਿਹੜਾ ਤੈਨੂੰ ਅਸੀਂ ਬਾਹਰ ਭੇਜ ਰਹੇ ਹਾਂ ਇੱਕ ਨੰਬਰ ਦਾ ਕੰਮ ਆ, ਕਾਗਜ਼ ਇਕੱਲੇ ਇਕੱਲੇ, ਪੂਰੀ ਤਸੱਲੀ ਕਰਾਉਂਗੇ?
ਸੋ ਭਾਜੀ ਸਾਡੀ ਜਿਹੜੀ ਕੰਪਨੀ ਆ ਕਰੀਅਰ ਦਿਸ਼ਾ ਇਮੀਗ੍ਰੇਸ਼ਨ ਸਰਵਿਸਿਜ਼, ਸੋ ਪੰਜਾਬ ਗਵਰਨਮੈਂਟ ਤੋਂ ਲਾਇਸੈਂਸ ਹੋਲਡਰ ਕੰਪਨੀ ਆ, 2014 ਤੋਂ ਅਮਰੀਕਾ ਦਾ ਹੀ ਕੰਮ ਕਰਦੇ ਆਉਂਦੇ ਆ।
ਜੀ। ਹੂੰ
ਸੋ ਸਾਡੇ ਤੋਂ ਵਧੀਆ ਮੈਨੂੰ ਨਹੀਂ ਲੱਗਦਾ ਕੋਈ ਸਮਝਾ ਸਕਦਾ ਆ।
ਹੂੰ
ਇਹ ਤਾਂ ਖੁਦ ਕਲਾਇੰਟ ਵੀ ਕਹਿੰਦੇ ਨੇ, ਆਪਾਂ ਵੀਡੀਓ 'ਚ ਵੀ ਦਿਖਾ ਦਿੰਨੇ ਆ ਵੀ ਜਿਨ੍ਹਾਂ ਦੇ ਵੀਜ਼ੇ ਲੱਗੇ ਆ ਉਹ ਸਾਡੇ ਤੋਂ ਸੈਟੀਸਫਾਈ ਨੇ।
ਹੂੰ ਜੀ,
ਜੀ।
ਉਹ ਮਤਲਬ ਹੁਣ ਤੱਕ ਕਾਮਯਾਬ ਹੋਣਗੇ। ਤੁਹਾਨੂੰ ਉਹ ਵੀ ਦੁਆਵਾਂ ਲੱਗਦੀਆਂ?
ਹਾਂਜੀ ਹਾਂਜੀ ਹਾਂਜੀ। ਦੇਖੋ, ਇਹ ਗੱਲ ਮੈਂ ਕਹਿੰਦਾ ਹੁੰਦਾ ਹਰ ਵਾਰੀ ਕਿ ਸਾਡਾ ਕੰਮ ਆ ਵੀਜ਼ੇ ਲਵਾਉਣ ਦਾ, ਠੀਕ ਹੈ ਜੀ, ਤੇ ਜਿਹਦਾ ਤਾਂ visa ਲੱਗ ਗਿਆ ਉਹਦੇ ਵਾਸਤੇ ਅਸੀਂ ਹੀਰੋ ਆ, ਜਿਹਦਾ ਨਹੀਂ ਲੱਗਾ ਤੇ ਉਹਦੇ ਵਾਸਤੇ ਅਸੀਂ ਜ਼ੀਰੋ ਆ, ਠੀਕ ਹੈ।
ਹੂੰ ਹੂੰ ਜ਼ੀਰੋ ਆ।
ਸੋ ਦੁਆਵਾਂ ਤੇ ਨਾਲ ਜਿਹੜੇ ਦੋ ਚਾਰ ਗਾਲਾਂ ਉਹ ਬਰਾਬਰ ਜੀਆਂ, ਦੁਆਵਾਂ ਜ਼ਿਆਦੀਆਂ ਹੋ ਜਾਂਦੀਆਂ ਜੀ।
ਹੂੰ। <laughs> ਦੁਆਵਾਂ ਜ਼ਿਆਦੀਆਂ ਹੋ ਜਾਂਦੀਆਂ। ਸਕਸੈਸ ਰੇਟ ਤਾਂ ਤੁਹਾਡਾ 90-95% ਦੇ ਕਰੀਬ ਹੈਗਾ।
ਦੇਖੋ ਭਾਜੀ, ਮੈਂ ਬਾਰ-ਬਾਰ ਕਹਿੰਦਾ ਹੁੰਦਾ, visa ਅਪਲਾਈ ਕਰਨਾ ਆ, ਉਹਦੇ ਵਿੱਚ ਹਾਂ ਤੇ ਨਾ ਆ, ਦੋ ਜਵਾਬ ਆ।
ਹੂੰ ਹੂੰ
ਹਾਂ ਖੁਸ਼ੀ ਆ, ਨਾ ਸਾਨੂੰ ਵੀ ਦੁੱਖ ਲੱਗਦਾ ਤੇ ਬੱਚੇ ਨੂੰ ਵੀ ਲੱਗਦਾ।
ਹੂੰ ਹੂੰ ਬਿਲਕੁਲ।
ਸੋ ਪੋਜ਼ਿਟਿਵ ਹੋ ਕੇ ਆਓ, ਜਿੰਨਾ ਬੱਚਾ ਪੋਜ਼ਿਟਿਵ ਹੋਊਗਾ ਉਨਾ ਹੀ ਚੰਗੇ ਵੱਲ ਜਾਊਗਾ।
ਹੂੰ ਹੂੰ ਜਿਹੜੇ ਤੁਸੀਂ ਪੈਸੇ ਲੈਣੇ ਨੇ, ਕਿਉਂਕਿ ਬਾਹਰ ਜਾਣਾ, ਜਿੰਨੇ ਕੁ ਸਵਾਲ, ਕਿਉਂਕਿ ਮੈਂ ਤਾਂ ਬਾਹਰ ਜਾਣਾ ਨਹੀਂ, ਪਰ ਫਿਰ ਵੀ ਮੇਰੇ ਮਨ 'ਚ ਬੜੇ ਸਵਾਲ ਤੁਹਾਨੂੰ ਪੁੱਛੇ ਨੇ।
ਜੀ
20 ਤਰੀਕ ਨੂੰ ਤੁਸੀਂ ਸੈਮੀਨਾਰ ਕਰਾ ਰਹੇ ਹੋ, ਸਟੂਡੈਂਟਸ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੋਣਗੇ।
ਜੀ
ਇਨਵਾਈਟ ਕਰਦੇ ਹੋ ਕਿਹੜੀ, ਇੱਕ ਵਾਰੀ ਫਿਰ ਤੁਸੀਂ ਬੋਲ ਦਿਓ ਸਮਾਂ ਕੀ ਆ, ਸਥਾਨ ਕੀ ਹੈਗਾ।
ਜੀ। ਸੋ ਜਿਹੜੇ ਵੀ ਬੱਚੇ 90,000 ਰੁਪਏ ਦੇ ਵਿੱਚ ਅਮਰੀਕਾ ਜਾਣਾ ਚਾਹੁੰਦੇ ਨੇ, ਸੋ hotel AB Clark near Narendra cinema, Jalandhar bus stand, 20 ਅਪ੍ਰੈਲ ਦਿਨ ਸ਼ਨੀਵਾਰ ਆਪਣੇ ਓਰੀਜਨਲ ਡਾਕੂਮੈਂਟ ਲੈ ਕੇ ਆਪਣੇ ਪੇਰੈਂਟਸ ਦੇ ਨਾਲ ਸੈਮੀਨਾਰ ਦੇ ਵਿੱਚ ਵਿਜ਼ਿਟ ਕਰੋ, ਤਾਂ ਜੋ ਯੂਨੀਵਰਸਿਟੀ ਦੇ ਡੈਲੀਗੇਟਸ ਨੂੰ ਤੁਸੀਂ ਮਿਲ ਸਕੋ ਤੇ ਮੈਨੂੰ ਮਿਲ ਸਕੋ ਤੇ ਆਪਣਾ ਅਮਰੀਕਾ ਜਾਣ ਦਾ ਸੁਪਨਾ 90,000 ਰੁਪਏ ਦੇ ਵਿੱਚ ਪੂਰਾ ਕਰੋ। ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, ਆਈਲੈਟਸ ਨਹੀਂ ਕੀਤੀ, ਕਿਸੇ 3-4 ਦੇਸ਼ਾਂ ਤੋਂ ਰਿਫਿਊਜ਼ ਹੋ ਚੁੱਕੇ ਹੋ ਪਹਿਲਾਂ, ਸੋ ਕਾਲ ਕਰਕੇ 9023148148 ਅਪੁਆਇੰਟਮੈਂਟ ਆਪਣੀ ਫਿਕਸ ਕਰਾਓ, ਸੈਮੀਨਾਰ ਤੇ ਨਾਮ ਲਿਖਾਓ ਆਪਣਾ। ਸੋ ਧੰਨਵਾਦ ਸਾਰਿਆਂ ਦਾ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਗੱਲਬਾਤ ਕੀਤੀ।